ਸਭ ਤੋਂ ਪਹਿਲਾਂ ਇੰਸਟਾਗ੍ਰਾਮ ਦੀ ਵੀਡੀਓ ਦੇਖੋ, ਫਿਰ ਇਸ ਦੇ ਫਨੀ ਕਮੈਂਟ ਪੜਾਂਗੇ। Let's go.
ਮਰੀ ਦੇ ਗਾੜੀ ਵੀ ਹੱਥ ਪੱਲਾ ਜੋੜਦਾ, ਮਹਾਰਾਣੀ ਕਿਰਪਾ ਕਰ। ਜੇ ਭਾਈ ਤੁਹਾਨੂੰ ਨੁਕਤਾ ਦੱਸਾਂ ਇੱਕ ਕੋ ਦੀਦੀ, ਖਾ ਲੋਗੇ ਤੁਸੀਂ?
ਕੀ?
ਜਿਹੜਾ ਕੱਛੂ ਨੂੰ ਕੱਛੂ ਕੁੰਮਾ ਹੁੰਦਾ।
ਅੱਛਾ।
ਉਹ ਸ਼ੂਗਰ ਤੋਂ ਸਹੀ ਆ।
ਅੱਛਾ।
ਹਾਂ।
ਕੀ?
ਕੱਛੂ ਕੁੰਮਾ।
ਕੱਛੂ ਕੁੰਮੇ ਤੋਂ ਮੈਂ ਕਹਿਣ ਦਾ ਸ਼ੂਗਰ ਹੈ ਡਾ ਦਿੰਦਾ ਬੰਦੇ।
ਹੂੰ।
ਇਹਨੂੰ ਨਹੀਂ ਸ਼ੂਗਰ।
ਨਾ ਨਾ, ਤੁਹਾਡੀ ਵੀ ਗੱਲ ਕਰਨੀ ਆ ਮੈਂ ਮਾਤਾ। ਉਹਨੇ ਨਾ ਡਾ ਦੇਣੀ ਜਿਹੜੀ ਉਹ ਹੈਗੀ ਵਿੱਚੋਂ।
तो चलिए शुरू करते हैं।
ਬੁੱਢੀ ਬੜੀ ਸੀਰੀਅਸ ਹੋ ਕੇ ਸੁਣ ਰਹੀ ਆ। ਡਾਕਟਰ ਸੋਨੂ ਘੁੱਸੇਵਾਲਾ ਕਲੀਨਿਕ, ਸ਼ਮਸ਼ਾਨ ਘਾਟ ਨੇੜੇ, ਮੋਗਾ। ਲੰਮਾ ਪਾ ਲਓ ਕੱਛੂ ਕੁੰਮੇ ਦੇ ਦੁਸ਼ਮਣ ਨੂੰ। ਖੜ ਜਾ ਮਾਤਾ, ਤੁਹਾਡੀ ਵੀ ਗੱਲ ਕਰਨੀ ਆ ਹਜੇ।
क्या बोला तूने?
ਛਾਤੀ 'ਚ ਲੱਤਾਂ ਪਈਆਂ ਕਿ ਬਚ ਗਿਆ ਸੀ।